ਕਿਸਕਾ ਆਧਾਰ ਹੈ ਇਸ ਤਰ੍ਹਾਂ ਇਹ ਇਸ ਵੇਲੇ ਪੰਜਾਬ ਚ ਚੋਣਾਂ ਹੋ ਰਹੀਆਂ ਸਾਰੇ ਦੇਸ਼ ਚ ਚੋਣਾਂ ਹੋ ਰਹੀਆਂ ਚੋਣਾਂ ਵਿੱਚ ਇਹ ਪਹਿਲੀ ਵਾਰੀ ਹੋਇਆ ਖਾਸ ਤੌਰ ਤੇ ਪੰਜਾਬ ਚ ਸਾਰੇ ਦੇਸ਼ ਚ ਹੋ ਰਿਹਾ ਪਰ ਖਾਸ ਤੌਰ ਤੇ ਪੰਜਾਬ ਵਿੱਚ ਅਸੀਂ ਜਿਹੜੇ ਕੈਂਡੀਡੇਟਸ ਨੇ ਉਹਨਾਂ ਨੂੰ ਸਵਾਲ ਕਰਦੇ ਆ ਰੂਲਿੰਗ ਪਾਰਟੀ ਵਾਲਿਆਂ ਨੂੰ ਖਾਸ ਤੌਰ ਤੇ ਜਿਨ੍ਹਾਂ ਨੇ ਦਿੱਲੀ ਚ ਸੱਤਾ ਦਾ ਸੁੱਖ ਭੋਗਿਆ ਹੈ ਇਥੇ ਪੰਜਾਬ ਚ ਹੈ ਪਿਛਲੇ ਦਿਨੀ ਇੱਥੇ ਇੱਕ ਬੀਜੇਪੀ ਦਾ ਡੈਲੀਗੇਸ਼ਨ ਆ ਕੇ ਮੁੱਖ ਚੋਣ ਕਮਿਸ਼ਨਰ ਨੂੰ ਮਿਲਿਆ ਉਹਨਾਂ ਨੇ ਇਸ ਤਰ੍ਹਾਂ ਦੀ ਤਸਵੀਰ ਪੇਸ਼ ਕੀਤੀ ਹੈ ਜਿਵੇਂ ਉਹਨਾਂ ਨੂੰ ਕੋਈ ਇਲੈਕਸ਼ਨ ਦੀ ਮੁਹਿੰਮ ਚਲਾਉਣ ਨਹੀਂ ਦਿੰਦਾ ਅਸੀਂ ਇਹਨਾਂ ਨੂੰ ਕਿਹਾ ਵੀ ਸਾਡਾ ਇਹ ਕੋਈ ਮਨਸ਼ਾ ਨਹੀਂ ਅਸੀਂ ਜਦੋਂ ਆਪਣੇ ਨੁਮਾਇੰਦੇ ਚੁਣਨੇ ਆਏ ਪਹਿਲੀ ਵਾਰੀ ਹੋਇਆ ਸਾਡਾ ਡੈਮੋਕਰੈਟਿਕ ਰਾਈਟ ਹੈ ਵੀ ਅਸੀਂ ਉਹਨਾਂ ਤੇ ਸਵਾਲ ਕਰੀਏ ਪਿਛੋਕੜ ਤੁਹਾਡਾ ਕੀ ਹੈ ਅੱਗੇ ਤੁਸੀਂ ਕੀ ਕਰੋਗੇ ਜੋ ਤੁਸੀਂ ਸਾਡੇ ਨਾਲ ਕਰਦੇ ਰਹੇ ਹੋ ਕਿ ਇਸੇ ਤਰ੍ਹਾਂ ਕਰੋਗੇ ਜਿਦਾਂ ਦਾ ਤੁਹਾਡਾ ਬਿਹੇਵੀਅਰ ਹੈ ਇਹ ਅਸੀਂ ਇਹਨੂੰ ਇਹਨਾਂ ਦੇ ਧਿਆਨ ਚ ਲਿਆਉਂਦਾ ਵੀ ਅਸਲੀਅਤ ਇਹ ਹੈ ਵੀ ਉਹ ਨਾਲ ਪੁਲਿਸ ਫੋਰਸ ਬਹੁਤ ਵੱਡੀ ਗਿਣਤੀ ਚ ਲੈ ਕੇ ਤੁਰਦੇ ਆ ਇਹ ਨਾਲ ਉਹਨਾਂ ਦੇ ਜਿਹੜਾ ਖਰੂਦੀ ਕਿਸਮ ਦਾ ਜਿਹੜਾ ਉਹਨਾਂ ਦਾ ਹੈਗਾ ਅਮਲਾ ਫੈਲਾ ਉਹ ਤੁਰਦਾ ਹੈ ਜੇ ਅੱਗੇ ਹੋ ਕੇ ਲੋਕ ਨਾ ਘੇਰ ਘੇਰ ਕੇ ਸਵਾਲ ਕਰਨ ਤਾਂ ਉਹ ਖੜਦੇ ਹੀ ਨਹੀਂ ਮਿੱਟੀ ਪਾ ਕੇ ਲੋਕਾਂ ਦੇ ਉੱਤੇ ਸਵਾਲਾਂ ਤੋਂ ਬਚਦੇ ਆ ਲੋਕਾਂ ਦਾ ਲੋਕ ਅਧਿਕਾਰ ਹੈ ਲੋਕ ਸਵਾਲ ਕਰਨ ਪੁੱਛ ਸਕਦੇ ਆ ਉਹਨਾਂ ਨੂੰ ਆਪਣਾ ਨੂੰ ਇਹ ਪਹਿਲੀ ਵਾਰੀ ਹੋ ਰਿਹਾ ਹੈ ਦੇਸ਼ ਦੀ ਡੈਮੋਕ੍ਰੇਸੀ ਦੇ ਹਿੱਤ ਚ ਹੈ ਕਿ ਲੋਕੀ ਸਵਾਲ ਕਰਨ ਲੱਗੇ ਅਜੇ ਤੱਕ ਕਦੀ ਨਹੀਂ ਸੀ ਹੋਇਆ ਹੁਣ ਤੱਕ ਤਾਂ ਲੋਕੀ ਹੱਥ ਬੰਨ੍ਹ ਕੇ ਖੜਦੇ ਹੁੰਦੇ ਸੀ ਅੱਗੇ ਇਹਨਾਂ ਦੇ ਜਦੋਂ ਨੁਮਾਇੰਦੇ ਆਉਂਦੇ ਸੀ ਤੇ ਜਦੋਂ ਰਾਜਪਾਗ ਮਿਲ ਗਿਆ ਫਿਰ 5 ਸਾਲ ਲੋਕਾਂ ਤੇ ਚੰਮਦੀਆਂ ਚਲਾਉਂਦੇ ਸੀ ਅਸੀਂ ਇਹਨਾਂ ਨੂੰ ਕਿਹਾ ਸੀ ਯਕੀਨ ਦਿਵਾਉਣ ਆਏ ਆ ਅਸੀਂ ਪੂਰੀ ਤਰ੍ਹਾਂ ਪੀਸੂਰ ਰਹਾਂਗੇ ਸਾਡਾ ਕਿਸੇ ਨੂੰ ਕੋਈ ਐਦਾਂ ਖੱਜਲ ਖੁਆਰ ਕਰਨ ਦਾ ਕੋਈ ਮਨਸ਼ਾ ਨਹੀਂ ਪਰ ਇਹ ਵੀ ਰੋਕੋ ਵੀ ਜੇ ਚੀਫ ਮਿਨਿਸਟਰ ਜਾਂਦਾ ਹੈ ਉੱਥੇ ਕਿਸਾਨਾਂ ਨੂੰ ਸਾਰੀ ਦਿਹਾੜੀ ਫੜ ਕੇ ਥਾਣਿਆਂ 'ਚ ਬੰਦ ਕਰਕੇ ਬਿਠਾ ਦਿੰਦੇ ਨੇ ਸ਼ਾਮ ਨੂੰ ਉਹਨਾਂ ਨੂੰ ਛੱਡ ਦਿੰਦੇ ਨੇ ਤੇ ਸਾਡੇ ਜਿਹੜੇ ਡੈਮੋਕ੍ਰੈਟਿਕ ਰਾਈਟਸ ਨੇ ਉਹਨਾਂ ਤੇ ਛਾਪਾ ਨਾ ਮਾਰੋ ਉਹ ਵੀ ਰੋਕੋ ਅਸੀਂ ਪੀਸ ਸਾਡੀ ਸਟੇਟ ਹੈ ਇਹਨੂੰ ਪੀਸਫੁੱਲ ਰੱਖਣ ਦੀ ਅਸੀਂ ਤੁਹਾਨੂੰ ਗਾਰੰਟੀ ਦਿੰਦੇ ਆ ਜੇ ਕੋਈ ਗੜਬੜ ਹੋਏਗੀ ਤਾਂ ਇਹਨਾਂ ਦੇ ਪਾਰਟ ਤੇ ਹੋਏਗੀ ਸਾਡੇ ਪਾਰਟ ਤੇ ਨਹੀਂ ਹੋਏਗੀ ਅਸੀਂ ਇਹ ਅੱਜ ਮੈਮੋਰੰਡਮ ਦੇ ਕੇ ਹਰਮਿੰਦਰ ਸਿੰਘ ਤੁਸਕਰ ਜੀ ਆਇਆਂ ਜੀ ਪਰ ਸਰਸਪਾਈ ਬੀਜੇਪੀ ਕੀ ਤਰਫੋਂ ਜੋ ਗਿਆਪਨ ਦਿਆ ਗਿਆ ਥਾ ਉਸਮੇ ਇਹ ਵੀ ਕਹਾ ਗਿਆ ਥਾ ਕਿ ਬਿਨਾ ਪਰਮਿਸ਼ਨ ਕੇ ਵਿਰੋਧ ਪ੍ਰਦਰਸ਼ਨ ਹੋ ਰਹੇ ਤਾਂ ਉਨਕੋ ਵੀ ਪਰਮਿਸ਼ਨ ਲੈਣੀ ਚਾਹੀਦੀ ਕਿਸਾਨੋ ਕੋ ਵੀ ਮੈਂ ਅਸੀਂ ਇਹ ਵੀ ਸਵਾਲ ਕੀਤਾ ਸੀ ਉਹਨਾਂ ਨੂੰ ਵੀ ਸਾਡਾ ਸਾਰੀ ਉਮਰ ਦਾ ਤਜਰਬਾ ਹੈ ਤੁਸੀਂ ਪਰਮਿਸ਼ਨਾਂ ਦੇ ਚੱਕਰ ਚ ਪਾਜੋ ਤੁਹਾਨੂੰ ਪਰਮਿਸ਼ਨਾਂ ਦੇ ਗਦੀ ਗੇੜ ਚ ਐਸਾ ਪਾਉਂਦੇ ਨਹੀਂ ਦਿੰਦੇ ਹੀ ਨਹੀਂ ਪਰਮਿਸ਼ਨ ਜੇ ਤੱਕ ਕੋਈ ਅਸੀਂ ਅਨਲੌਫਲ ਐਕਟੀਵਿਟੀ ਕਰੀਏ ਫੇਰ ਤਾਂ ਸਾਨੂੰ ਪਰਮਿਸ਼ਨਾਂ ਦੇ ਚੱਕਰ ਚ ਪਾਉ ਅਸੀਂ ਲੋਕ ਆ ਤੇ ਅਸੀਂ ਸਵਾਲ ਕਰਦੇ ਆ ਸਾਡੇ ਕੋਲ ਉਹ ਆਉਂਦੇ ਆ ਚੱਲ ਕੇ ਅਸੀਂ ਉਹਨਾਂ ਦੇ ਘਰ ਜਾ ਕੇ ਸਵਾਲ ਨਹੀਂ ਕਰਦੇ ਅਸੀਂ ਜਦੋਂ ਉਹ ਆਉਂਦੇ ਆ ਸਾਡੀ ਡਿਊਟੀ ਆ ਅਸੀਂ ਉਹਨਾਂ ਨੂੰ ਪੁੱਛੀਏ ਵੀ ਤੁਸੀਂ ਪਿੱਛੇ ਕੀ ਕੀਤਾ ਗਾ ਕੀ ਕਰੋਗੇ ਤਾਂ ਇਦਾਂ ਪਰਮਿਸ਼ਨਾਂ ਪ੍ਰਮੋਸ਼ਨਾਂ ਦੇ ਚੱਕਰ 'ਚ ਅਸੀਂ ਨਹੀਂ ਪੈਣਾ ਅਸੀਂ ਕਿਤੇ ਵੀ ਕੋਈ ਕੀਤੀ ਜਾਂ ਐਜੀਟੇਸ਼ਨ ਕੀਤੀ ਹੈ ਚੰਡੀਗੜ੍ਹ ਕਰਦੇ ਆ ਅਸੀਂ ਪਰਮਿਸ਼ਨ ਨਹੀਂ ਲੈਂਦੇ ਹੈਗੇ ਕੋਈ ਵੀ ਕੋਈ ਵੀ ਭਾਵੇਂ 144 ਲੱਗੀ ਅਸੀਂ ਬਿਨਾਂ ਪਰਮਿਸ਼ਨ ਤੋਂ ਹੀ ਕਰਦੇ ਆ ਦੂਸਰਾ ਅਸੀਂ ਅੱਜ ਮੁੱਖ ਚੋਣ ਕਮਿਸ਼ਨਰ ਸਾਹਿਬ ਨੂੰ ਇਹ ਵੀ ਕਹਿ ਕੇ ਆਏ ਆਂ ਵੀ ਜਿਹੜੀ ਇਹ ਵਾਅਦੇ ਕਰਦੇ ਆ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਆ ਉਹਨਾਂ ਨੂੰ ਇੱਕ ਲੀਗਲ ਡਾਕੂਮੈਂਟ ਤੌਰ ਤੇ ਬਣਾਇਆ ਜਾਵੇ ਕਿਉਂਕਿ 14 ਦੇ ਵਿੱਚ ਸਾਡੇ ਨਾਲ ਵਾਅਦੇ ਕਰਕੇ ਇਹਨਾਂ ਨੇ ਸਰਕਾਰ ਬਣਾ ਲਈ ਸੀ ਪਰ ਉਹ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ ਉਹਦੇ ਤਹਿਤ ਹੀ ਅਸੀਂ ਅੱਜ ਇਹਨਾਂ ਨੂੰ ਸਵਾਲ ਕਰਦੇ ਆਂ ਸਵਾਲਾਂ ਦੇ ਸਾਡੇਾਂ ਦੇ ਜਵਾਬ ਇਹਨਾਂ ਨੂੰ ਦੇਣੇ ਪੈਣਗੇ ਅਸੀਂ ਆਪਦੇ ਵਰਕਰਾਂ ਨੂੰ ਕਿਹਾ ਜਾ ਪੂਰਨ ਸ਼ਾਂਤਮਈ ਢੰਗ ਦੇ ਨਾਲ ਸਵਾਲ ਕਰਨੇ ਆ ਕੋਈ ਹਿੰਸਕ ਜਿਹੜੀ ਆ ਪੈਦਾ ਨਹੀਂ ਕਰਨੀ ਦੂਸਰਾ ਇੱਕ ਅਸੀਂ ਲਾਂਬਾ ਵੀ ਦੇ ਕੇ ਆਏ ਆ ਜਿਹੜਾ ਮੁੱਖ ਇਹਨਾਂ ਨੇ ਚੋਣ ਕਮਿਸ਼ਨਰ ਨੇ ਇੱਕ ਸਰਦਾਰ ਦੀ ਫੋਟੋ ਪੱਗ ਬੰਨ੍ਹ ਕੇ ਖੇਠਾ ਸ਼ੇਰ ਦਾ ਮੂੰਹ ਲਾਇਆ ਅਸੀਂ ਕਹਿੰਦੇ ਗਲਤ ਆ ਸਰਦਾਰ ਤਾਂ ਅੱਗੇ ਸ਼ੇਰ ਹੁੰਦੇ ਆ ਇਹਨਾਂ ਨੂੰ ਤੁਸ ਤੁਹਾਨੂੰ ਹਟਾਉਣਾ ਚਾਹੀਦਾ ਇਸ ਤਰ੍ਹਾਂ ਮਜ਼ਾਕ ਸਰਦਾਰ ਦਾ ਹਟਾਉਣਾ ਨਹੀਂ ਚਾਹੀਦਾ ਔਰ ਜਿਸ ਤਰੀਕੇ ਨਾਲ ਉਹ ਤੁਹਾਨੂੰ ਜਿਹੜਾ ਹੋਇਆ ਜਿਹੜਾ ਪੁਆਇੰਟ ਹੈਗਾ ਉਹ ਇਹ ਪੁਆਇੰਟ ਇਹ ਆ ਵੀ ਡਿਬੇਟ ਲੈਵਲ ਤੇ ਕੋਈ ਵੀ ਪੋਲੀਟੀਕਲ ਪਾਰਟੀ ਆ ਰਹੀ ਨਹੀਂ ਜੇ ਉੱਥੇ ਪਿੰਡਾਂ 'ਚ ਜਾ ਕੇ ਜੇ ਕੁਐਸਚਨਿੰਗ ਹੋ ਰਹੀ ਆ ਤਾਂ ਇਹਨਾਂ ਦੇ ਮੈਨੀਫੈਸਟੋ ਤੇ ਹੋ ਰਹੀ ਆ ਜਿਹੜੀਆਂ ਸਰਕਾਰਾਂ ਆਪਣੇ ਮੈਨੀਫੈਸਟੋ ਲਿਖ ਕੇ ਲੋਕਾਂ ਤੋਂ ਵੋਟ ਮੰਗਦੀ ਆ ਉਹੀ ਦੁਆਰਾ 5 ਸਾਲ ਬਾਅਦ ਦਾ ਰਿਪੋਰਟ ਕਾਰਡ ਆ ਲੋਕ ਇਹਨਾਂ ਦੇ ਸਾਹਮਣੇ ਰੱਖ ਰਿਹਾ ਵੀ ਆਹ ਵਾਅਦਾ ਕਰਕੇ ਤੁਸੀਂ ਪਿਛਲੀ ਵਾਰ ਆਏ ਸੀ ਅਸੀਂ ਤੁਹਾਨੂੰ ਵੋਟ ਦਿੱਤੀ ਆ ਤੇ ਤੁਹਾਡ ਸਾਡਾ ਹੱਕ ਬਣਦਾ ਹੁਣ ਅਗਲੀ ਵਾਰ ਜਿਹੜੇ ਮੈਂ ਇਨਵੈਸਟੋ ਬਣਾ ਰਹੇ ਆ ਉਹ ਤੇ ਅਸੀਂ ਕਿਵੇਂ ਵਿਸ਼ਵਾਸ ਕਰੀਏ ਇਸ ਲੈਵਲ ਤੇ ਜੇ ਵੋਟ ਪਿੰਡਾਂ ਜਾ ਕੇ ਮੰਗਣਗੇ ਤਾਂ ਉੱਥੇ ਜੇ ਡਿਬੇਟ ਲੈਵਲ ਤੇ ਉਹ ਗੱਲ ਨਹੀਂ ਕਰ ਸਕਦੇ ਤੇ ਸਾਡੀ ਨੁਮਾਇੰਦਗੀ ਐਸੈਂਬਲੀ ਦੇ ਵਿੱਚ ਜਾਂ ਪਾਰਲੀਮੈਂਟ ਦੇ ਵਿੱਚ ਜਾ ਕੇ ਕਿਵੇਂ ਕਰਨਗੇ ਪਿਛਲੇ ਸਮੇਂ 'ਚ ਜਿਵੇਂ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਸਾਡੀ ਨੁਮਾਇੰਦਗੀ ਨਹੀਂ ਕੀਤੀਆਂ ਉਹਦੇ ਕੁਐਸਚਨ ਨੇ ਜਿਹੜੇ ਉਹਨਾਂ ਤੋਂ ਪੁੱਛੇ ਜਾ ਰਹੇ ਨੇ ਮੇਨਲੀ ਜਿਹੜਾ ਅੱਜ ਇਲੈਕਸ਼ਨ ਕਮਿਸ਼ਨ ਦੇ ਸਾਡਾ ਆਉਣ ਦਾ ਮਤਲਬ ਇਹੀ ਆ ਜਿਹੜੀਆਂ ਪਾਰਟੀ ਨੇ ਆ ਕੇ ਕਿਹਾ ਵੀ ਇਹ ਖਰੂਦ ਕਰਦੇ ਨੇ ਹੋਰ ਨੇ ਅਸੀਂ ਕਹਿੰਦੇ ਆ ਪੰਜਾਬ ਸਾਡਾ ਸ਼ਾਂਤਮਈ ਰੱਖਣਾ ਚਾਹੁੰਦੇ ਆ ਲਾਅ ਨਾਅਨ ਆਰਡਰ ਮੇਨਟੇਨ ਰੱਖਣਾ ਚਾਹੁੰਦੇ ਆ ਅਸੀਂ ਸਿਰਫ ਆਪਣੇ ਜਿਹੜੇ ਹੱਕ ਆ ਉਹ ਡਿਬੇਟ ਲੈਵਲ ਦੇ ਉੱਤੇ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਇਹ ਭੱਜ ਕਿਉਂ ਰਹੇ ਨੇ ਇਹ ਆਂਸਰ ਦੇਣ ਦੇ ਕਿਉਂ ਭੱਜ ਰਹੇ ਆ ਇਹ ਗੱਡੀਆਂ 'ਚ ਆ ਕੇ ਧੂੜ ਮਚਾ ਕੇ ਲੋਕਾਂ ਦੇ ਕੋਲੋਂ ਕਿਉਂ ਨਿਕਲਦੇ ਆ ਜੇ ਉਹਨਾਂ ਦੀ ਵੋਟ ਮੰਗਣਾ ਚਾਹੁੰਦੇ ਉਹਨਾਂ ਦਾ ਦਿਲ ਜਿੱਤਣਾ ਚਾਹੁੰਦੇ ਉਹਨਾਂ ਨੂੰ ਖੜਕੇ ਉਹਨਾਂ ਦੀ ਗੱਲ ਸੁਣ ਵੀ ਕੀ ਨਹੀਂ ਕੀਤਾ ਕੀ ਅੱਗੇ ਹੋ ਸਕਦਾ ਇਹਨਾਂ ਨੂੰ ਵਧ ਵਧੀਆ ਰਿਜ਼ਲਟਸ ਇਹਨਾਂ ਨੂੰ ਆਨ ਪੋਲੀਟੀਕਲ ਪਾਰਟੀ ਨੂੰ ਜ਼ਿਆਦਾ ਮਿਲ ਸਕਦਾ ਸਰਕਾਰਿਆ ਸਾਹਿਬ ਇੱਕ ਚੀਜ਼ ਇੱਕ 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 ਮੈਂ ਹੋਰ ਬੇਨਤੀ ਕਰਾਂ ਅਸੀਂ ਅਸੀਂ ਸਵਾਲ ਕੀਤਾ ਸੀ ਜਿਹੜੇ ਪਿੰਡ ਜਾਣਗੇ ਉਹ ਹਰ ਪਿੰਡ ਆਪਣਾ ਸਵਾਲ ਪੁੱਛੂਗਾ ਜੀ ਹਰ ਪਿੰਡ ਦੀ ਲੱਗ ਪ੍ਰੋਬਲਮ ਆ ਜਿਵੇਂ ਫਾਜ਼ਲ ਕਾਦੀ ਸੀ ਲੀਡਰ ਵੱਖਰੋਂ ਵੱਖਰੀ ਜਾਦੇ ਅਲੱਗ-ਅਲੱਗ ਜਿਹੜੇ ਪਿੰਡ ਆਪਣੇ ਲੋਕ ਨੇ ਪਿੰਡ ਸੁਚੇਤ ਹੋ ਚੁੱਕੇ ਨੇ ਜਾਗਰੂਕ ਹੋ ਚੁੱਕੇ ਆ ਲੋਕ ਲੋਕ ਜਿਹੜਾ ਵੱਡਾ ਅੰਦੋਲਨ ਕਿਸਾਨਾਂ ਨੂੰ ਤੋਂ ਬਾਅਦ ਲੋਕ ਜਾਗ ਰਹੇ ਹੋ ਚੁੱਕੇ ਆ ਆਪ ਦੀ ਪਿੰਡ ਦੀ ਪ੍ਰੋਬਲਮ ਸੀ ਦੱਸਦੇ ਆ ਜਿੱਥੇ ਨੈਸ਼ਨਲ ਸਟੇਟ ਲੈਵਲ ਪ੍ਰੋਬਲਮ ਦੱਸਦੇ ਆ ਪਿੰਡਾਂ ਦੀ ਪ੍ਰੋਬਲਮ ਹੀ ਆ ਜਿਹੜੀ ਹੁਣ ਫਾਜ਼ਲ ਕਾ ਦੀ ਗੱਲ ਆਈ ਸੀ ਵੱਡੇ ਸਮੇਂ ਤੋਂ ਉੱਥੇ ਨਹਿਰ ਬੰਦ ਆ ਬਾਗ ਸੁੱਕ ਰਹੇ ਨੇ ਕੀ ਉਹ ਆਪਣੀ ਗੱਲ ਨਹੀਂ ਪੁੱਛ ਸਕਦੇ ਸੀ ਐਮ ਨੂੰ ਤੁਸੀਂ ਪਾਣੀ ਕਹਿੰਦੇ ਸੀ ਆਇਆ ਕੰਢੀ ਤੇ ਤੇ ਕੰਢੀ ਤੇ ਪਾਣੀ ਨਹੀਂ ਪਹੁੰਚਿਆ ਜਿੰਨਾ ਦੀ ਫਸਲਾਂ ਮਰ ਰਹੀਆਂ ਨੇ ਨਰਮੇ ਲਾਉਣ ਤੋਂ ਰਹੇ ਨੇ ਉਹ ਆਪਣੇ ਸਵਾਲ ਪੁੱਛ ਸਕਦੇ ਆ ਨਹੀਂ ਪੁੱਛ ਸਕਦੇ ਮੈਂ ਮੈਂ ਇੱਕ ਹੋਰ ਬੇਨਤੀ ਕਰਾਂ ਅਸੀਂ ਪੁੱਛਿਆ ਇਲੈਕਸ਼ਨ ਕਮਿਸ਼ਨਰ ਨੂੰ ਪਈ ਸਾਨੂੰ ਇਹ ਦੱਸਿਆ ਜੇ ਸੰਵਿਧਾਨ ਵਿੱਚ ਪੀਸਫੁੱਲ ਪ੍ਰੋਟੈਸਟ ਮੇਰਾ ਅਧਿਕਾਰ ਹੈ ਨੈਸ਼ਨਲ ਹਾਈਵੇ ਤੇ ਜਾਣਾ ਪੀਸਫੁੱਲੀ ਮੇਰਾ ਅਧਿਕਾਰ ਹੈ ਜੇ ਮੈਂ ਕਿਸੇ ਨੂੰ ਡਿੱਕਾ ਨਾ ਰਾਂ ਦਿੱਲੀ ਮੇਰੀ ਰਾਜਧਾਨੀ ਹੈ ਉੱਥੇ ਜਾਣਾ ਮੇਰਾ ਅਧਿਕਾਰ ਹੈ ਜੇ ਮੈਂ ਕਾਨੂੰਨ ਤੋੜਾਂ ਤਾਂ ਮੈਨੂੰ ਅਰੈਸਟ ਕਰ ਲੈ ਪੁਲਿਸ ਤੇ ਇਹ ਕਿਹਨੇ ਅਧਿਕਾਰ ਦਿੱਤਾ ਜੇ ਸਾਡੇ ਤੇ ਤਾਂ ਨੈਸ਼ਨਲ ਹਾਈਵੇ ਬਲੌਕ ਕਰੀਏ ਤਾਂ ਪਰਚਾ ਦਰਜ ਹੋ ਜਾਂਦਾ ਤੇ ਤੁਸੀਂ ਇਹਦੀ ਜਾਂਚ ਕਰਾਓ ਵੀ ਇੱਕ ਹਫਤਾ ਪਹਿਲਾਂ ਹੀ 13 ਤਰੀਕ ਸਾਡੇ ਉਹਨਾਂ ਸਾਥੀਆਂ ਨੇ ਅਨਾਉਂਸ ਕੀਤਾ ਸੀ ਵੀ ਅਸੀਂ ਦਿੱਲੀ ਜਾਣਾ ਹੈ ਸਾਰੇ ਟੀਵੀ ਚੈਨਲਾਂ ਦੀ ਕਿਸੇ ਦੀ ਫੁਟੇਜ ਮੰਗਵਾ ਕੇ ਦੇਖ ਲਓ ਇੱਕ ਹਫਤਾ ਪਹਿਲਾਂ ਉਹਨਾਂ ਨੇ ਬੈਰੀਕੇਡ ਲਾਉਣੇ ਸ਼ੁਰੂ ਕਰਤੇ ਉਹਨਾਂ ਨੇ ਕਿਲ ਗੱਡੇ ਤੇ ਤੇ ਹੁਣ ਜੇ ਉਹ ਕਹਿੰਦੇ ਨੇ ਵੀ ਉਹ ਅਸੀਂ ਜੋ ਮਰਜ਼ੀ ਕਰੀਏ ਅਨ ਡੈਮੋਕਰੈਟਿਕ ਕੰਮ ਕਰੀਏ ਇਲੈਗਲ ਕੰਮ ਕਰੀਏ ਸਾਡੇ ਤੇ ਕੋਈ ਸਵਾਲ ਨਾ ਕਰੇ ਇਹ ਸੰਭਵ ਨਹੀਂ ਅਸੀਂ ਸਵਾਲ ਕਰਨੇ ਆ ਸਾਡਾ ਅਧਿਕਾਰ ਹੈ ਹਾਂ ਪੀਸਫੁੱਲ ਰਹਾਂਗੇ ਵਾਇਲੈਂਟ ਨਹੀਂ ਹੁੰਦੇ ਕਿਸੇ ਨੂੰ ਮਾਰਦੇ ਕੁਟਦੇ ਨਹੀਂ ਇਹ ਉਹਨਾਂ ਨੂੰ ਦੇਖੋ ਵੀ ਉਹਨਾਂ ਦੇ ਨਾਲ ਜਿਹੜਾ ਐਲੀਮੈਂਟ ਹੋ ਕਿਹਾ ਜਾ ਉਹ ਗੜਬੜ ਨਾ ਕਰੇ ਸਾਡੇ ਵੱਲੋਂ ਕੋਈ ਗੜਬੜ ਨਹੀਂ ਹੋਈ ਆਪਨੇ ਕੀ ਕਹਿਆ ਚੋਣਾਂ ਉਸ ਕਿ ਉਹ ਬੀਜੇਪੀ ਕੇ ਉਮੀਦਵਾਰੋਂ ਕੋ ਆਯੋਗ ਕਹੇ ਕਿ ਉਹ ਜਵਾਬ ਦੇ ਆਪ ਕੱਲਾ ਕੱਲਾ ਬੀਜੇਪੀ ਨਹੀਂ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਵੀ ਅਸੀਂ ਸਵਾਲ ਕਰ ਰਹੇ ਹਾਂ ਸਾਰੇ ਸਾਰੇ ਸਵਾਲ ਕਰ ਰਹੇ ਹਾਂ ਸਾਰੇ ਮੇਨ ਸਰਕਾਰਾਂ ਜਿਹੜੀਆਂ ਹੁੰਦੀਆਂ ਨੇ ਸੱਤਾ 'ਚ ਹੁੰਦੇ ਆ ਉਹਨਾਂ ਨੂੰ ਸਵਾਲ ਬਣਦੇ ਹੁੰਦੇ ਆ ठीक नहीं तो आपने क्या कहा कि हमारे जवाब सवालों का जवाब दें उनको आ, आयोग डायरेक्शन दे कुछ ऐसा नहीं आयोग नहीं, नहीं। आयोग को कहा है कि जो आपको वो कह के गए हैं वो ठीक नहीं कह के कि वो ऐसी तस्वीर पेट करके गए हैं जैसे कि किसान खरुदी हैं खरुदी वो खुद हैं और वो असल में उनका स्वभाव नहीं है लोगों पहले जितनी इलेक्शन हुई लोग हाथ जोड़ के खड़े होते थे, थे। कैंडिडेट आता था कोई सवाल नहीं करता था ये पहली बार हुआ है ਕਿ ਲੋਕ ਸਵਾਲ ਕਰਨੇ ਲੱਗੇ ਆਂ ਔਰ ਇਸਕਾ ਕ੍ਰੈਡਿਟ ਕਿਸਾਨ ਮੋਰਚੇ ਕੋ ਜਾਂਦਾ ਹੈ ਕਿ ਹਮਨੇ ਲੋਕੋਨ ਕੋ ਜ਼ਬਾਨ دی ਹੈ ਲੋਕ ਲੋਕ ਸਵਾਲ ਕਰਨੇ ਲੱਗੇ ਆਂ ਔਰ ਡੈਮੋਕ੍ਰੇਸੀ ਮੇ ਇਹ ਹੈਲਦੀ ਟ੍ਰੈਂਡ ਹੈ ਇੱਕ ਥੋਟੇ ਮਾਤਬ ਨਾ ਇਹ ਵੀ ਦੱਸਣਾ ਚਾਹੁੰਦੇ ਆਂ ਵੀ ਜਿੱਥੇ ਸਵਾਲ ਕਰਨ ਸਾਡੇ ਕਿਸਾਨ ਸਾਡੇ ਜਿਹੜੇ ਟੀਚਰਸ ਨੇ ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਹਰ ਤਰ੍ਹਾਂ ਦਾ ਵਰਗ ਜਿਨ੍ਹਾਂ ਨੂੰ ਉਹਨਾਂ ਦੀ ਸਹੂਲਤਾਂ ਨਹੀਂ ਦਿੱਤੀਆਂ ਗਈਆਂ ਉਹ ਸ਼ਾਂਤਮਈ ਤਰੀਕੇ ਨਾਲ ਕਰਨ ਇਹ ਵੀ ਤੁਹਾਡੇ ਮਾਦਮ ਦੀ ਕਰਨਾ ਚਾਹੁੰਦੇ ਆ ਵੀ ਡਿਬੇਟ ਲੈਵਲ ਤੇ ਕਰਨ ਵੀ ਜਿੱਥੇ ਕੋਈ ਵੀ ਪੋਲੀਟੀਕਲ ਪਾਰਟੀ ਨੂੰ ਇਹ ਬਹਾਨਾ ਨਾ ਮਿਲੇ ਵੀ ਇਹ ਖਰੂਦੀ ਨੇ ਉੱਥੇ ਬੈਠ ਕੇ ਉਹਨਾਂ ਨੂੰ ਜਿਹੜੇ ਖੜੇ ਨੇ ਆਪਣੇ ਨਮੈ ਦੇ ਉਹਨਾਂ ਨੂੰ ਵੀ ਚਾਹੀਦਾ ਵੀ ਬੈਠ ਕੇ ਉਹਨਾਂ ਦੀ ਗੱਲ ਡਿਬੇਟ ਲੈਵਲ ਤੇ ਉੱਤੇ ਸੁਣ ਲੈਣ ਤਾਂ ਮਸਲਾ ਖਤਮ ਆ ਜੇ ਉਹਨਾਂ ਦਾ ਆਨਸਰ ਦੇ ਦੇਣ ਕਿ ਠੀਕ ਆ ਜਾਂ ਨਹੀਂ ਆਨਸਰ ਦੇ ਸਕਣ ਕਿ ਲੋਕਾਂ ਸਾਹਮਣੇ ਸਾਫ਼ ਹੋ ਜਾਣਗੇ ਠੀਕ ਹੈ ਅਸੀਂ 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 ਬੜਾ ਸਪਸ਼ਟ ਸਾਡੇ ਕਲੀਟਰ ਲਈ ਵੀ ਕਹਿਣਾ ਚਾਹੁੰਦੇ ਆਂ ਵੀ ਜਿਹੜਾ ਕੋਈ ਵਾਅਦਾ ਕਰੇਗਾ ਉਹਦੇ ਖਿਲਾਫ ਕਾਰਵਾਈ ਵੀ ਅਸੀਂ ਕਰਾਂਗੇ ਪੀਸਫੁੱਲ ਰਹਿਣਾ ਇਹ ਸਾਡਾ ਪਹਿਲਾ ਮੂਲਾ ਕੰਮ ਹੈ